ਇੰਦਰਾ ਗਾਂਧੀ ਰਾਜੇ ਵੜਿੰਗ ਦੀ ਮਾਂ ਹੈ। ਮਤਲਬ ਇਹ ਜਿਹੜੀ ਟ੍ਰੋਲਿੰਗ ਹੁੰਦੀ ਹੈ, ਇਹਨੂੰ ਕਿਵੇਂ ਦੇਖਦੇ ਹੋ?
ਜਿਹੜਾ ਰਾਹੁਲ ਗਾਂਧੀ ਹੈ, ਉਹ ਕੌਣ ਹੈ? ਇੰਦਰਾ ਜੀ ਦਾ ਪੋਤਾ ਹੈ,
ਪੋਤਾ।
ਸਾਡਾ ਲੀਡਰ ਹੈ, ਸਾਡਾ ਲੀਡਰ ਹੈ। ਔਰ ਟਰੋਲਿੰਗ ਟਰਾਲਿੰਗ ਤਾਂ ਮੈਂ ਇਸ ਨੂੰ ਮਾਈਂਡ ਹੀ ਨਹੀਂ ਕਰਦਾ। Trolling, politics is all about the publicity, be it negative, be it positive. ਔਰ ਵਿਦਆਊਟ ਇਹੋ ਜਿਹੀਆਂ ਚਰਚਾਵਾਂ ਤੋਂ ਫਿਰ ਤੁਹਾਡੀ ਪੋਲਿਟਿਕਸ ਕੀ ਹੈ? ਚੰਗਾ ਲੱਗਦਾ ਜਦੋਂ ਰਾਜੇ ਵੜਿੰਗ ਦੇ ਮਗਰ ਪਏ ਰਹਿੰਦੇ ਆ ਸਾਰੇ ਦਿਨ। ਇਹਦਾ ਮਤਲਬ ਜਿਹਦੀ ਚਰਚਾ ਹੈ ਨਾ, ਉਹਦੀ ਗੱਲ ਹੈਗੀ ਹੈ। ਤੇਰੀ ਕਿਉਂ ਚਰਚਾ ਹੈ ਬਈ? ਲੋਕ ਕੀ ਹੈ ਨਾ ਕੋਈ ਸੈੱਟ ਹੈ, ਐਡਾ ਕੁ ਤਾਂ ਚੈਨਲ ਹੈ। ਮਨਿੰਦਰ ਸਿੱਧੂ ਮਨਿੰਦਰ ਸਿੱਧੂ ਹੋਈ ਜਾਂਦੀ ਹੈ, ਕਿਉਂ ਰੜਕਦਾ ਹੈ? ਇਵੇਂ ਹਰੇਕ ਲੀਡਰ ਰਾਜੇ ਵੜਿੰਗ ਦਾ ਨਾਂ ਤਾਂ ਲੈਂਦਾ। ਕੋਈ ਕਹਿੰਦਾ ਇੰਦਰਾ ਜੀ ਇਹਦੀ ਮਾਂ ਸੀ, ਕੋਈ ਕਹਿੰਦਾ ਫਲਾਣਾ ਇਹਦਾ ਫੁੱਫੜ ਸੀ, ਕੋਈ ਕਹਿੰਦਾ ਇਹਦਾ ਫਲਾਣੇ ਦਾ ਰੌਲਾ, ਇਹਦਾ ਬੱਸਾਂ ਦਾ ਰੌਲਾ, ਕੋਈ ਕਹਿੰਦਾ ਇਹਦਾ ਚੱਕਦੇ ਦਾ ਰੌਲਾ। ਗੱਲ ਚਰਚਾ ਦੀ ਹੈ। ਤੂੰ ਦੱਸ ਕਿ ਆਮ ਇੱਥੋਂ ਉੱਠ ਕੇ ਚਰਚਾ ਤਾਂ ਹੈ ਨਾ ਦੋਵੇਂ ਭਰਾਵਾਂ ਦੀ।
ਮਾਂ ਮੰਨਦੇ ਹੋ? ਨਹੀਂ, ਤੁਸੀਂ ਮਾਂ ਮੰਨਦੇ ਹੋ ਇੰਦਰਾ ਗਾਂਧੀ ਨੂੰ?
ਯਾਰ ਦੇਖੋ, ਮਾਂ ਮੰਨਦਾ ਜਾਂ ਨਹੀਂ ਮੰਨਦਾ, ਮੈਂ ਕਿਹਨੂੰ ਮਾਂ ਮੰਨਦਾ ਇਹਦੇ ਬਾਰੇ ਮੈਨੂੰ ਲੱਗਦਾ ਮੈਂ ਟੀਵੀ ਤੇ ਆਪਣੇ ਵਿਚਾਰ ਨਾ ਦੱਸਾਂ ਤਾਂ ਬਿਹਤਰੀਨ ਹੋਏਗਾ। ਮੇਰੀ ਮਾਂ ਤਾਂ 6 ਮਹੀਨਿਆਂ ਦਾ ਸੀ ਜਦੋਂ ਮਰ ਗਈ ਸੀ। ਸੋ I believe ਲੱਖਾਂ ਮੇਰੀਆਂ ਮਾਵਾਂ ਹੈ ਤੇ ਲੱਖਾਂ ਮੇਰੇ ਬਾਪ ਹੈ। ਸੋ ਇਹਦੇ ਬਾਰੇ ਇਹ ਮਨਿੰਦਰ ਵੱਡੇ ਭਾਈ ਨਿੱਜੀ ਹੋ ਜਾਏਗਾ।
ਨਿੱਜੀ, ਠੀਕ ਹੈ।
ਹਾਂ, ਤਾਂ ਮੈਨੂੰ ਲੱਗਦਾ ਕਿ ਨਹੀਂ, ਉਹ ਨਹੀਂ, ਉਹ ਨਹੀਂ ਕਿ ਕਿਹਨੂੰ ਮਾਂ ਮੰਨਦੇ ਆ ਜਾਂ ਕਿਹਨੂੰ ਨਹੀਂ ਮੰਨਦਾ।
ਨਿੱਜੀ ਤਾਂ ਆਪਾਂ ਜਾਣਾ ਹੀ ਨਹੀਂ।
I think ਇਹ ਪਲੀਜ਼ ਤੁਸੀਂ ਅਵੋਇਡ ਕਰ ਲਓ।
ਅੱਛਾ, ਆਖਰੀ ਸਵਾਲ ਸਿੱਧੂ ਮੂਸੇਵਾਲੇ ਨੂੰ ਲੈ ਕੇ ਮੈਂ ਮੁੱਦਾ ਵੀ ਉਠਾਇਆ ਸੀ, ਤੁਸੀਂ ਚਰਚਾ ਵੀ ਉਹਦੀ ਅਨੁਸਾਰ ਕੀਤੀ ਹੈ। ਜਿਹੜੀ ਮੀਡੀਆ ਇੰਚਾਰਜ ਆਮ ਆਦਮੀ ਪਾਰਟੀ ਦੀ ਆਯੂਸ਼ੀ ਸ਼੍ਰੀਵਾਸਤਵ, ਜਿਨ੍ਹਾਂ ਨੇ ਇਹ ਇਨਫੋਰਮੇਸ਼ਨ ਮੀਡੀਆ ਨੂੰ ਭੇਜੀ ਕਿ ਆਹ ਬੰਦਿਆਂ ਦੀ ਸਿਕਿਉਰਿਟੀ ਘਟਾ ਦਿੱਤੀ ਗਈ ਹੈ, ਤੁਸੀਂ ਖਬਰ ਚਲਾਓ, ਉਸ ਆਯੂਸ਼ੀ ਸ਼੍ਰੀਵਾਸਤਵ ਤੇ ਜਿਹਤੇ ਸਵਾਲ ਵੀ ਉੱਠੇ, ਵਿਧਾਨ ਸਭਾ ਦੇ ਬਾਹਰ ਬੈਠ ਕੇ ਤਖਤੀਆਂ ਫੜ ਕੇ ਉਹ 'ਚ ਉਹਦੇ ਸਕਰੀਨਸ਼ਾਟ ਲੱਗੇ ਹੋਏ ਸੀ, ਉਸੇ ਨੂੰ ਅੱਜ ਕਾਂਗਰਸ ਨੇ ਆਪਣਾ ਮੀਡੀਆ ਦੇ ਵਿੱਚ ਲਗਾ ਦਿੱਤਾ। ਉਹਦਾ ਕੀ ਜਵਾਬ? ਮਤਲਬ ਲੋਕ ਇਹ ਪੁੱਛ ਰਹੇ ਕਿ ਫਿਰ ਕਾਂਗਰਸ ਨੇ ਮੂਸੇਵਾਲੇ ਨਾਲ ਕੋਈ ਧੋਖਾ ਕੀਤਾ?
So I think you should go on to the right direction. ਜਿਹੜਾ ਹੁੰਦਾ ਹੈ ਕਿ I feel slowly slowly ਪਤਾ ਲੱਗ ਜਾਂਦਾ ਹੈ ਕਿ that who is at fault. ਜਿਨ੍ਹਾਂ ਲੋਕਾਂ ਨੇ ਸਿਕਿਉਰਿਟੀ ਵਿਡਰਾ ਕੀਤੀ, ਬੀਇੰਗ ਏ ਥ੍ਰੈਟ ਹੈ, ਉਹ ਲੋਕ ਜ਼ਿੰਮੇਦਾਰ ਹੋ ਸਕਦੇ ਹੈ। ਮੇਰੀ ਟੀਮ ਦੇ ਵਿੱਚ ਬਹੁਤ ਸਾਰੇ ਲੋਕ ਕੰਮ ਕਰਦੇ ਆ। ਅਸੀਂ ਹੁਣ ਟੀਮ ਐਕਸਪੈਂਡ ਵੀ ਕਰ ਰਹੇ ਹਾਂ ਜਿਵੇਂ ਜਿਵੇਂ ਸਾਡਾ ਇਲੈਕਸ਼ਨਸ ਆਉਂਦਾ। ਹੋਰ ਲੋਕ ਸੋਸ਼ਲ ਮੀਡੀਆ, ਹੋਰ ਲੋਕ ਨਿਊਜ਼ਪੇਪਰ ਨੂੰ ਵੇਖਣ ਵਾਲੇ, ਹੋਰ ਟੀਵੀ ਨੂੰ ਦੇਖਣ ਵਾਲੇ, ਅਸੀਂ ਐਕਸਪੈਂਡ ਕਰ ਰਹੇ ਹਾਂ। That is one of the expansion ਦੇ ਹਿਸਾਬ ਨਾਲ ਹੋਇਆ ਵਿਆ। ਮੈਨੂੰ ਲੱਗਦਾ ਬਤੌਰ ਰਾਜਾ ਵੜਿੰਗ ਕਿਸੇ ਵੀ ਵਿਅਕਤੀ ਦਾ, ਕਿਉਂਕਿ ਜਿਹੜਾ ਮੇਰਾ ਬੰਦਾ ਹੈ ਮੈਂ ਤਾਂ ਉਹਨੂੰ ਕਹਿੰਦਾ ਵੀ ਆਹ ਇਨਫੋਰਮੇਸ਼ਨ ਸ਼ੇਅਰ ਕਰ ਦੇ, So that is my fault, not somebody's fault, the one who is watch this computer ਚਲਾ ਰਿਹਾ ਹੈ। ਇਹ ਤੁਹਾਡਾ ਫਾਲਟ ਹੈ ਜਿਹੜਾ ਮੈਨੂੰ ਬੜਾ ਨਾ ਕੈਮਰੇ ਵਾਲਾ ਨਹੀਂ, ਕੈਮਰੇ ਵਾਲੇ ਨੇ ਤਾਂ ਉਹ ਕਰਨਾ ਜੋ ਤੁਸੀਂ ਉਹਨੂੰ ਕਿਹਾ ਵੀ ਸ਼ਾਟ ਲੈ। ਸੋ ਮੈਨੂੰ ਟੂ ਬੀ ਵੈਰੀ ਓਨੈਸਟ, ਜਿਹੜੇ ਇਹ ਲੋਕ ਹੈ ਤਾਂ ਐਸਐਸਪੀ ਜਿਹੜਾ ਉੱਥੇ ਸੀਗਾ ਗੌਰਵ ਤੁਰਾ, ਉਸ ਵੇਲੇ ਜਦੋਂ ਮੌਤ ਹੋਈ ਸਿੱਧੂ ਦੀ, ਉਹ ਵੀ ਜ਼ਿੰਮੇਦਾਰ ਹੋ ਸਕਦਾ ਹੈ because he was there. ਉਦੋਂ ਐਸਐਸਪੀ ਸੀਗਾ ਉਹ, still is SSP, still DG Gaurav ਉਦੋਂ ਚਲਾ ਰਿਹਾ ਸੀਗਾ ਸਾਰਾ ਕੁਝ, ਉਹ ਵੀ ਹੈ। ਸਟਿਲ ਮੁੱਖ ਮੰਤਰੀ Bhagwant Singh Mann is the chief minister ਜਿਨ੍ਹਾਂ ਨੇ ਸਿਕਿਉਰਿਟੀ ਵਿਡਰਾਅ ਕੀਤੀ।
ਇੰਦਰਾ ਗਾਂਧੀ ਰਾਜੇ ਵੜਿੰਗ ਦੀ ਮਾਂ ਹੈ, ਮਤਲਬ ਇਹ ਜਿਹੜੀ ਟ੍ਰੋਲਿੰਗ ਹੁੰਦੀ ਹੈ, ਇਹਨੂੰ ਕਿਵੇਂ ਦੇਖਦੇ ਹੋ?
ਜਿਹੜਾ ਰਾਹੁਲ ਗਾਂਧੀ ਹੈ, ਉਹ ਕੌਣ ਹੈ? ਇੰਦਰਾ ਜੀ ਦਾ ਪੋਤਾ ਹੈ,
ਪੋਤਾ।
ਸਾਡਾ ਲੀਡਰ ਹੈ, ਸਾਡਾ ਲੀਡਰ ਹੈ। ਔਰ ਟਰੋਲਿੰਗ ਟਰਾਲਿੰਗ ਤਾਂ ਮੈਂ ਇਸ ਨੂੰ ਮਾਈਂਡ ਹੀ ਨਹੀਂ ਕਰਦਾ। Trolling, politics is all about the publicity, be it negative, be it positive. ਔਰ ਵਿਦਆਊਟ ਇਹੋ ਜਿਹੀਆਂ ਚਰਚਾਵਾਂ ਤੋਂ ਫਿਰ ਤੁਹਾਡੀ ਪੋਲਿਟਿਕਸ ਕੀ ਹੈ? ਚੰਗਾ ਲੱਗਦਾ ਜਦੋਂ ਰਾਜੇ ਵੜਿੰਗ ਦੇ ਮਗਰ ਪਏ ਰਹਿੰਦੇ ਸਾਰੇ ਦਿਨ। ਇਹਦਾ ਮਤਲਬ ਜਿਹਦੀ ਚਰਚਾ ਹੈ ਨਾ, ਉਹਦੀ ਗੱਲ ਹੈਗੀ ਹੈ। ਤੇਰੀ ਕਿਉਂ ਚਰਚਾ ਹੈ ਬਈ? ਲੋਕ ਕੀ ਹੈ ਨਾ ਕੋਈ ਸੈੱਟ ਹੈ, ਐਡਾ ਕੁ ਤਾਂ ਚੈਨਲ ਹੈ। ਮਨਿੰਦਰ ਸਿੱਧੂ ਮਨਿੰਦਰ ਸਿੱਧੂ ਹੋਈ ਜਾਂਦੀ ਹੈ, ਕਿਉਂ ਰੜਕਦਾ ਹੈ? ਐਵੇਂ ਹਰੇਕ ਲੀਡਰ ਰਾਜੇ ਵੜਿੰਗ ਦਾ ਨਾਂ ਤਾਂ ਲੈਂਦਾ। ਕੋਈ ਕਹਿੰਦਾ ਇੰਦਰਾ ਜੀ ਇਹਦੀ ਮਾਂ ਸੀ, ਕੋਈ ਕਹਿੰਦਾ ਫਲਾਣਾ ਇਹਦਾ ਫੁੱਫੜ ਸੀ, ਕੋਈ ਕਹਿੰਦਾ ਇਹਦਾ ਫਲਾਣੇ ਦਾ ਰੌਲਾ, ਇਹਦਾ ਬੱਸਾਂ ਦਾ ਰੌਲਾ, ਕੋਈ ਕਹਿੰਦਾ ਇਹਦਾ ਚੱਕਦੇ ਦਾ ਰੌਲਾ। ਗੱਲ ਚਰਚਾ ਦੀ ਹੈ। ਤੂੰ ਦੱਸ ਕਿ ਆਮ ਇੱਥੋਂ ਉੱਠ ਕੇ ਚਰਚਾ ਤਾਂ ਹੈ ਨਾ ਦੋਵੇਂ ਭਰਾਵਾਂ ਦੀ।
ਮਾਂ ਮੰਨਦੇ ਹੋ? ਨਹੀਂ, ਤੁਸੀਂ ਮਾਂ ਮੰਨਦੇ ਹੋ ਇੰਦਰਾ ਗਾਂਧੀ ਨੂੰ?
ਯਾਰ ਦੇਖੋ, ਮਾਂ ਮੰਨਦਾ ਜਾਂ ਨਹੀਂ ਮੰਨਦਾ, ਮੈਂ ਕਿਹਨੂੰ ਮਾਂ ਮੰਨਦਾ, ਇਹਦੇ ਬਾਰੇ ਮੈਨੂੰ ਲੱਗਦਾ ਮੈਂ ਟੀਵੀ ਤੇ ਆਪਣੇ ਵਿਚਾਰ ਨਾ ਦੱਸਾਂ ਤਾਂ ਬਿਹਤਰੀਨ ਹੋਏਗਾ। ਮੇਰੀ ਮਾਂ ਤਾਂ 6 ਮਹੀਨਿਆਂ ਦਾ ਸੀ ਜਦੋਂ ਮਰ ਗਈ ਸੀ। ਸੋ I believe ਲੱਖਾਂ ਮੇਰੀਆਂ ਮਾਵਾਂ ਹੈ ਤੇ ਲੱਖਾਂ ਮੇਰੇ ਬਾਪ ਹੈ। ਸੋ ਇਹਦੇ ਬਾਰੇ ਇਹ ਮਨਿੰਦਰ ਵੱਡੇ ਭਾਈ ਨਿੱਜੀ ਹੋ ਜਾਏਗਾ।
ਨਿੱਜੀ, ਠੀਕ ਹੈ।
ਹਾਂ, ਤਾਂ ਮੈਨੂੰ ਲੱਗਦਾ ਕਿ ਨਹੀਂ ਨਹੀਂ, ਉਹ ਨਹੀਂ, ਨਹੀਂ, ਉਹ ਨਹੀਂ ਕਿ ਕਿਹਨੂੰ ਮਾਂ ਮੰਨਦੇ ਆ ਜਾਂ ਕਿਹਨੂੰ ਨਹੀਂ ਮੰਨਦਾ।
ਨਿੱਜੀ ਤਾਂ ਆਪਾਂ ਜਾਣਾ ਹੀ ਨਹੀਂ।
I think ਇਹ ਪਲੀਜ਼ ਤੁਸੀਂ ਅਵੋਇਡ ਕਰ ਲਓ।
ਅੱਛਾ, ਆਖਰੀ ਸਵਾਲ ਸਿੱਧੂ ਮੂਸੇਵਾਲੇ ਨੂੰ ਲੈ ਕੇ ਮੈਂ ਮੁੱਦਾ ਵੀ ਉਠਾਇਆ ਸੀ, ਤੁਸੀਂ ਚਰਚਾ ਵੀ ਉਹਦੇ ਅਨੁਸਾਰ ਕੀਤੀ ਹੈ। ਜਿਹੜੀ ਮੀਡੀਆ ਇੰਚਾਰਜ ਆਮ ਆਦਮੀ ਪਾਰਟੀ ਦੀ ਆਯੂਸ਼ੀ ਸ਼੍ਰੀਵਾਸਤਵ, ਜਿਨ੍ਹਾਂ ਨੇ ਇਹ ਇਨਫੋਰਮੇਸ਼ਨ ਮੀਡੀਆ ਨੂੰ ਭੇਜੀ ਕਿ ਆਹ ਬੰਦਿਆਂ ਦੀ ਸਿਕਿਉਰਿਟੀ ਘਟਾ ਦਿੱਤੀ ਗਈ ਹੈ, ਤੁਸੀਂ ਖਬਰ ਚਲਾਓ, ਉਸ ਆਯੂਸ਼ੀ ਸ਼੍ਰੀਵਾਸਤਵ ਤੇ ਜਿਹਤੇ ਸਵਾਲ ਵੀ ਉੱਠੇ, ਵਿਧਾਨ ਸਭਾ ਦੇ ਬਾਹਰ ਬੈਠ ਕੇ ਤਖਤੀਆਂ ਫੜ ਕੇ ਉਹ 'ਚ ਉਹਦੇ ਸਕਰੀਨਸ਼ਾਟ ਲੱਗੇ ਹੋਏ ਸੀ, ਉਸੇ ਨੂੰ ਅੱਜ ਕਾਂਗਰਸ ਨੇ ਆਪਣਾ ਮੀਡੀਆ ਦੇ ਵਿੱਚ ਲਗਾ ਦਿੱਤਾ। ਉਹਦਾ ਕੀ ਜਵਾਬ? ਮਤਲਬ ਲੋਕ ਇਹ ਪੁੱਛ ਰਹੇ ਕਿ ਫਿਰ ਕਾਂਗਰਸ ਨੇ ਮੂਸੇਵਾਲੇ ਨਾਲ ਕੋਈ ਧੋਖਾ ਕੀਤਾ?
So I think you should go on to the right direction. ਜਿਹੜਾ ਹੁੰਦਾ ਹੈ ਕਿ I feel slowly slowly ਪਤਾ ਲੱਗ ਜਾਂਦਾ ਹੈ ਕਿ that who is at fault. ਜਿਨ੍ਹਾਂ ਲੋਕਾਂ ਨੇ ਸਿਕਿਉਰਿਟੀ ਵਿਡਰਾ ਕੀਤੀ, ਬੀਇੰਗ ਅ ਥ੍ਰੈਟ ਹੈ, ਉਹ ਲੋਕ ਜ਼ਿੰਮੇਦਾਰ ਹੋ ਸਕਦੇ ਹੈ। ਮੇਰੀ ਟੀਮ ਦੇ ਵਿੱਚ ਬਹੁਤ ਸਾਰੇ ਲੋਕ ਕੰਮ ਕਰਦੇ ਆ। ਅਸੀਂ ਹੁਣ ਟੀਮ ਐਕਸਪੈਂਡ ਵੀ ਕਰ ਰਹੇ ਹਾਂ ਜਿਵੇਂ ਜਿਵੇਂ ਸਾਡਾ ਇਲੈਕਸ਼ਨਸ ਆਉਂਦਾ ਹੈ। ਹੋਰ ਲੋਕ ਸੋਸ਼ਲ ਮੀਡੀਆ, ਹੋਰ ਲੋਕ ਨਿਊਜ਼ਪੇਪਰ ਨੂੰ ਵੇਖਣ ਵਾਲੇ, ਹੋਰ ਟੀਵੀ ਨੂੰ ਦੇਖਣ ਵਾਲੇ, ਅਸੀਂ ਐਕਸਪੈਂਡ ਕਰ ਰਹੇ ਹਾਂ। That is one of the expansion ਦੇ ਹਿਸਾਬ ਨਾਲ ਹੋਇਆ ਵਿਆ। ਮੈਨੂੰ ਲੱਗਦਾ ਬਤੌਰ ਰਾਜਾ ਵੜਿੰਗ ਕਿਸੇ ਵੀ ਵਿਅਕਤੀ ਦਾ, ਕਿਉਂਕਿ ਜਿਹੜਾ ਮੇਰਾ ਬੰਦਾ ਹੈ, ਮੈਂ ਤਾਂ ਉਹਨੂੰ ਕਹਿੰਦਾ ਵੀ ਆਹ ਇਨਫੋਰਮੇਸ਼ਨ ਸ਼ੇਅਰ ਕਰ ਦੇ। So that is my fault, not somebody's fault, the one who is watch this computer ਚਲਾ ਰਿਹਾ ਹੈ। ਇਹ ਤੁਹਾਡਾ ਫਾਲਟ ਹੈ ਜਿਹੜਾ ਮੈਨੂੰ ਬੋਲਿਆ ਨਾ, ਕੈਮਰੇ ਵਾਲਾ ਨਹੀਂ, ਕੈਮਰੇ ਵਾਲੇ ਨੇ ਤਾਂ ਉਹ ਕਰਨਾ ਜੋ ਤੁਸੀਂ ਉਹਨੂੰ ਕਿਹਾ ਵੀ ਸ਼ਾਟ ਲੈ। ਸੋ ਮੈਨੂੰ ਟੂ ਬੀ ਵੈਰੀ ਓਨੈਸਟ, ਜਿਹੜੇ ਇਹ ਲੋਕ ਹੈ ਤਾਂ ਐਸਐਸਪੀ ਜਿਹੜਾ ਉੱਥੇ ਸੀਗਾ ਗੌਰਵ ਤੁਰਾ, ਉਸ ਵੇਲੇ ਜਦੋਂ ਮੌਤ ਹੋਈ ਸਿੱਧੂ ਦੀ, ਉਹ ਵੀ ਜ਼ਿੰਮੇਦਾਰ ਹੋ ਸਕਦਾ ਹੈ because he was there. ਉਦੋਂ ਐਸਐਸਪੀ ਸੀਗਾ ਉਹ, still is SSP, still DG Gaurav ਉਦੋਂ ਚਲਾ ਰਿਹਾ ਸੀਗਾ ਸਾਰਾ ਕੁਝ, ਉਹ ਵੀ ਹੈ। ਸਟਿਲ ਮੁੱਖ ਮੰਤਰੀ Bhagwant Singh Mann is the chief minister ਜਿਨ੍ਹਾਂ ਨੇ ਸਿਕਿਉਰਿਟੀ ਵਿਡਰਾ ਕੀਤੀ।